भाई रणजीत सिंह ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅੱਜ ਤੋਂ ਪੂਰਨ ਪਾਵਨ ਤੇ ਸਮਰਪਿਤ ਹੋ ਕੇ ਸੱਚੇ ਪਾਤਸ਼ਾਹ ਦੇ ਹੁਕਮਾਂ ਦੇ ਮੁਤਾਬਕ ਪ੍ਰਚਾਰ ਪ੍ਰਸਾਰ ਕਰਨ ਨੂੰ ਅਤੇ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਮੰਨਣ ਨੂੰ ਤਿਆਰ ਹਾਂ ਹਾਂਜੀ ਬਿਲਕੁਲ ਧਿਆਨੰਦ ਪਿਛਲੇ ਸਮੇਂ ਦੇ ਵਿੱਚ ਕੁਝ ਬਿਆਨੀਆਂ ਉਹਦੀ ਤੁਸੀਂ ਗਲਤੀ ਸਿਰਕਾਰ ਕਰਦੇ ਹੋ ਹਾਂਜੀ ਬਿਲਕੁਲ ਸਿਸਤ ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਇਹਨਾਂ ਨੇ ਆਪਣੇ ਪਿਛਲੇ ਗਲਤ ਬਿਆਨੀਆਂ ਦੀ ਪੰਥ ਪਾਸੋਂ ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਮਾਫੀ ਮੰਗੀ ਹੈ ਤੁਹਾਨੂੰ ਹੁਣ ਕੁਝ ਹੁਣ ਦੱਟਾ ਨਹੀਂ ਜੇ ਤੁਹਾਨੂੰ ਪਰਵਾਹ ਨਹੀਂ ਤਾਂ ਤੁਸੀਂ ਸਤਿ ਬਚਨ ਕਹਿਣਾ ਹੈ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਇਥੇ ਪੰਜ ਸਿੰਘ ਸਹਿਬਾਨ ਦੇ ਸਨਮੁਖ ਆਪਣਾ ਪੱਖ ਰੱਖਣ ਲਈ ਪੇਸ਼ ਹੋਣ ਉੱਤੇ ਬੀਤੇ ਸਮੇਂ ਗੁਰਮਤਿ ਪ੍ਰਤੀ ਕੀਤੀਆਂ ਗਈਆਂ ਗਲਤ ਬਿਆਨੀਆਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਪਾਸੋਂ ਖਿਮਾ ਜਾਚਨਾ ਕੀਤੀ ਗਈ ਹੈ ਪੰਜ ਸਿੰਘ ਸਹਿਬਾਨ ਨੇ ਇਹਨਾਂ ਦਾ ਪੱਖ ਸੁਣ ਕੇ ਖਿਮਾ ਜਾਂਚ ਨਾਲ ਦੀ ਤਹਿ ਪੁੱਜੀ ਪੱਖ ਨੂੰ ਅਤੇ ਅੱਜ ਇਹਨਾਂ ਵੱਲੋਂ ਕੀਤੀ ਖਿਮਾ ਨੂੰ ਪਰਵਾਨ ਕਰਦੇ ਹਾਂ ਅਗਾ ਤੋਂ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਕ ਸਿੱਖ ਰਹਿਤ ਮਰਿਆਦਾ ਪੰਥ ਕਰਵੈਤਾ ਤੇ ਪਰੰਪਰਾਵਾਂ ਅਨੁਸਾਰ ਕੇਵਲ ਸਿੱਖੀ ਪ੍ਰਚਾਰ ਕਰਨ ਲਈ ਆਦੇਸ਼ ਕੀਤਾ ਹੈ ਭਾਈ ਰਣਜੀਤ ਸਿੰਘ ਨੂੰ ਇਹ ਵੀ ਆਦੇਸ਼ ਕੀਤਾ ਗਿਆ ਹੈ ਗੁਰੂ ਅਸਥਾਨ ਗੁਰਦੁਆਰੇ ਸਿੱਖ ਜੀਵਨ ਜਾਚ ਨੂੰ ਘੜਨ ਦੇ ਸੋਮੇ ਹਨ ਗੁਰੂ ਸਾਹਿਬ ਵੱਲੋਂ ਆਪ ਬਣਾਏ ਪਵਿੱਤਰ ਸਰੋਵਰ ਸਮੁੱਚੀ ਮਾਨਵਤਾ ਨੂੰ ਸਾਂਝੀ ਵਾਲਤਾ ਦਾ ਸੁਨੇਹਾ ਦਿੰਦੇ ਹਨ ਇਸ ਲਈ ਗੁਰੂ ਕੇ ਸਰੋਵਰਾਂ ਦੇ ਵਿਰੁੱਧ ਕਦੀ ਵੀ ਕੋਈ ਬਿਆਨੀ ਨਾ ਕੀਤੀ ਜਾਵੇ ਗੁਰੂ ਪ੍ਰਤੀ ਸ਼ਰਧਾ ਭਾਵਨਾ ਪੈਦਾ ਕਰਨ ਵਾਲੀਆਂ ਸਾਖੀਆਂ ਅਤੇ ਗੁਰ ਇਤਿਹਾਸ ਸੁਣਾਇਆ ਜਾਵੇ ਸਿੱਖੀ ਪ੍ਰਚਾਰ ਦੇ ਮੰਚ ਰਾਹੀਂ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਪੰਥ ਨੂੰ ਇਕਜੁੱਟ ਕਰਨ ਦੇ ਉਪਰਾਲੇ ਹੀ ਕੀਤੇ ਜਾਣ ਅਤੇ ਕਿਸੇ ਵੀ ਜਥੇਬੰਦੀ ਦੇ ਖਿਲਾਫ ਕੋਈ ਨਿੱਜੀ ਟਿੱਪਣੀਆਂ ਨਾ ਕੀਤੀਆਂ ਜਾਣ ਇਹਨਾਂ ਦੇ ਪ੍ਰਚਾਰ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਲੱਗੀ ਰੋਕ ਹੈ ਜੀ ਇਹ ਜੋ ਉੱਪਰ ਇਹਨਾਂ ਨੂੰ ਹੁਕਮ ਕੀਤਾ ਉਹਨੂੰ ਪ੍ਰਵਾਨ ਕਰਦੇ ਹੋ ਤੁਸੀਂ ਸਤਿਵੰਤੋ ਜੀ ਇਹਨਾਂ ਨੇ ਹਰ ਗੱਲ ਨੂੰ ਪ੍ਰਵਾਨ ਕੀਤਾ ਹੈ ਇਸ ਲਈ ਇਹਨਾਂ ਦੇ ਪ੍ਰਚਾਰ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਰੋਕ ਉੱਤੇ ਅੱਜ ਪੰਜ ਸਿੰਘ ਸਹਿਬਾਨ ਦੀ ਇਕਤਰਤਾ ਵਿੱਚ ਇਹਨਾਂ ਦੇ ਪ੍ਰਚਾਰ ਉੱਤੇ ਲੱਗੀ ਰੋਕ हटਾਈ ਜਾਂਦੀ ਹੈ ਜੇਕਰ ਇਹਨਾਂ ਨੂੰ ਪ੍ਰਚਾਰ ਸੰਬੰਧੀ ਕੋਈ ਸਮੱਸਿਆ ਆਉਂਦੀ ਹੈ ਤਾਂ ਇਹ ਵੀ ਆਪਣਾ ਮਾਮਲਾ ਸ਼੍ਰੀ ਅਕਾਲ ਪਖਤ ਸਾਹਿਬ ਦੇ ਸਨਮੁਖ ਪੇਸ਼ ਕਰ ਸਕਦੇ ਹਨ ਤੁਹਾਨੂੰ ਇਹ ਸਾਰੀਆਂ ਸ਼ਰਤਾਂ ਪ੍ਰਵਾਨ ਨੇ ਹਾਂਜੀ ਹਾਂਜੀ ਜੀ ਭਾਈ ਰਣਜੀਤ ਸਿੰਘ ਨੇ ਅੱਜ ਸੱਚੇ ਪਾਤਸ਼ਾਹ ਦੀ ਧਰਤੀ ਖਿਮਾ ਜਾਂਚਨਾ ਕੀਤੀ ਹੈ ਤੇ ਸਾਰੀਆਂ ਸ਼ਰਤਾਂ ਨੂੰ ਪ੍ਰਵਾਨ ਕੀਤਾ ਹੈ ਇਹਨਾਂ ਨੂੰ ਹੁਕਮ ਹੈ ਕਿ ਹੁਣ ਸ੍ਰੀ ਅਕਾਲ ਤਖਤ ਸਾਹਿਬ 501 ਰੁਪਏ ਦੀ ਦੇਗ ਕਰਵਾ ਕੇ ਸੱਚੇ ਪਾਤਸ਼ਾਹ ਦੇ ਨਮਸਕਾਰ ਕਰਕੇ ਵਾਪਸ ਜਾ ਸਕਦੇ ਹਾਂ